ਵੱਧ ਤੋਂ ਵੱਧ ਸਾਈਕਲ ਚਲਾਓ, ਆਪਣੀ ਸਿਹਤ ਤੇ ਦੇਸ਼ ਬਚਾਓ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਫਾਜ਼ਿਲਕਾ ਜ਼ਿਲ੍ਹਾ ਦੇ ਪਿੰਡ ਕੁੰਡਲ, ਜਿੱਥੇ ਤੁਹਾਨੂੰ 170 ਸਾਲ ਪੁਰਾਣੀ ਹਵੇਲੀ, ਜਿਹੜੀ ਕਿ ਚੌਥੀ ਪੰਜਵੀਂ ਪੀੜ੍ਹੀ ਤੱਕ ਪਹੁੰਚ ਗਈ ਹੈ, ਉਹਨਾਂ ਨੇ ਸੰਭਾਲ ਕੇ ਰੱਖੀ ਆ, ਉਹ ਅਸੀਂ ਅੱਜ ਤੁਹਾਨੂੰ ਦਿਖਾਣੀ ਆ ਤੇ ਕਿਸ ਤਰ੍ਹਾਂ ਉਹਨਾਂ ਨੇ ਹੈ, ਇਹ ਤੁਸੀਂ ਦੇਖਣਾ ਹੈ। ਮੈਂ ਤੁਹਾਡਾ ਛੋਟਾ ਵੀਰ Harbhagwan Singh Harry, cycle rider club 19 Sri Muktsar Sahib ਦੇ ਤਹਿਤ ਅੱਜ ਸਾਈਕਲ ਰਾਈਡ ਦੇ ਤਹਿਤ ਇਹ ਹਵੇਲੀ ਦੇ ਦਰਸ਼ਨ ਕਰੋ ਜੀ। ਇਹ ਹਵੇਲੀ ਤੁਸੀਂ ਕਈ ਫਿਲਮਾਂ ਵਿੱਚ ਵੀ ਦੇਖੀ ਹੈ ਤੇ ਇਹ ਹਵੇਲੀ ਲਗਭਗ ਦੱਸਦੇ 170 ਸਾਲ ਪੁਰਾਣੀ ਹੈ। ਹੁਣ ਇਸ ਨੂੰ ਥੋੜ੍ਹਾ ਮੋਟਾ ਜੋ ਟੀਪ ਕਰਕੇ ਬਾਹਰੋਂ ਰੈਨੋਵੇਟ ਕੀਤਾ ਗਿਆ ਹੈ, ਪਰ ਇਹ ਸਾਰੀ ਉਸੇ ਤਰ੍ਹਾਂ ਹੀ ਅੱਗੇ ਨੂੰ ਉੱਚੀ ਹੋ ਗਈ ਹੈ। ਇਹ ਆਪਣਾ ਘੋੜਾ ਖੜਾ ਹੈ ਜਿਸ ਤੇ ਆਪਾਂ ਸ੍ਰੀ ਮੁਕਤਸਰ ਸਾਹਿਬ ਤੋਂ ਯਾਤਰਾ ਕਰਕੇ ਆਏ ਹਾਂ। ਇਹ ਬਾਹਰ ਦੋਨੇ ਪਾਸੇ ਬਹੁਤ ਸੋਹਣਾ ਜੋ ਸਿਵਲ ਇੰਜੀਨੀਅਰਿੰਗ ਆਰਕੀਟੈਕਚਰ ਦਾ ਜੋ ਨਮੂਨਾ ਪੇਸ਼ ਕਰਦੀ ਇਹ ਹਵੇਲੀ ਹੈ। ਹੁਣ ਇਹ ਜਿਵੇਂ ਜਿਵੇਂ ਸੜਕ ਉੱਚੀ ਹੋ ਗਈ, ਉਸੇ ਤਰ੍ਹਾਂ ਹੀ ਇਸ ਦਾ ਗੇਟ ਵੀ ਉੱਚਾ ਕੀਤਾ ਗਿਆ ਹੈ। ਸੋ ਇਸ ਵਿੱਚ ਬਹੁਤ ਵਧੀਆ ਮੀਨਾਕਾਰੀ ਕੀਤੀ ਹੋਈ ਸੀਗੀ। ਹੁਣ ਜਿੰਨੀ ਕੁ ਉਹਨਾਂ ਨੇ ਸੰਭਾਲ ਕੇ ਰੱਖੀ ਹੈ, ਚੌਥੀ ਪੀੜ੍ਹੀ ਤੱਕ ਚਲੇ ਗਏ ਹਨ। ਇਹ ਗੇਟ ਵੀ ਬਾਅਦ ਚ ਲੱਗਿਆ ਹੈ, ਪਹਿਲਾਂ ਗੇਟ ਲੱਕੜ ਦਾ ਸੀ। ਤਾਂ ਇਸ ਵਿੱਚ ਅੱਜ ਸਾਡੇ ਨਾਲ ਡਾਕਟਰ ਰਜਿੰਦਰ ਕੰਬੋਜ ਜੀ, ਜੋ ਆਪਣੇ ਹੈਲਥ ਡਿਪਾਰਟਮੈਂਟ ਦੇ ਵਿੱਚ ਰੱਤਾ ਟਿੱਬਾ ਸੇਵਾਵਾਂ ਨਿਭਾ ਰਹੇ ਹਨ, ਤੇ ਆਪਾਂ ਜੋ ਇੱਥੋਂ ਦੇ ਮੌਜੂਦਾ ਮਾਲਕ ਬਾਈ ਜੀ ਸਰੂਪਿੰਦਰ ਸਿੰਘ ਜੀ, ਉਹਨਾਂ ਜੀ ਨਾਲ ਗੱਲ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਹੁਤ ਬਹੁਤ ਬਾਈ ਜੀ ਤੁਹਾਡਾ ਧੰਨਵਾਦ।
ਹਾਂਜੀ ਹਾਂਜੀ ਬਾਈ।
ਬਾਈ ਜੀ, ਇਸ ਹਵੇਲੀ ਬਾਰੇ ਦੋ ਲਫ਼ਜ਼ ਸਾਨੂੰ ਦੱਸੋ ਵੀ ਕਿਸ ਤਰ੍ਹਾਂ ਇਹ ਹਵੇਲੀ ਤੁਹਾਡੇ ਕਿੰਨੇ ਪੁਰਖਿਆਂ ਨੇ ਤੁਸੀਂ ਸੰਭਾਲ ਕੇ ਰੱਖੀ ਹੈ। ਬਹੁਤ ਮਿਹਰਬਾਨੀ
ਇਹ ਬਾਈ ਜੀ ਮੇਰੇ ਦਾਦਾ ਦੇ ਦਾਦਾ ਜੀ ਸਰਦਾਰ ਜਸਵੰਤ ਸਿੰਘ ਜੈਲਦਾਰ ਸਾਹਿਬ, ਉਹਨਾਂ ਨੇ ਹਵੇਲੀ ਉਸ ਟਾਈਮ 'ਤੇ ਬਣਾਈ ਸੀ।
ਜੀ।
ਉਹ ਜੈਲ ਇਸ ਕੁੰਡਲ ਜੈਲ ਦੇ ਮਾਲਕ ਸੀ ਉਹ।
ਜੀ।
ਉਸ ਟਾਈਮ 'ਤੇ ਬਾਹਰੋਂ ਅੰਗਰੇਜ਼ ਬੜੇ ਆਉਂਦੇ ਸੀ ਇੱਥੇ ਘੋੜਿਆਂ 'ਤੇ ਠਹਿਰਨ ਵਾਸਤੇ।
ਜੀ।
ਇਸ ਕਰਕੇ ਉਹਨਾਂ ਦੀ ਰਿਹਾਇਸ਼ ਵਾਸਤੇ ਅਤੇ ਉਹਨਾਂ ਦੇ ਠਹਿਰਨ ਦੇ ਪ੍ਰਬੰਧ ਵਾਸਤੇ ਉਸ ਟਾਈਮ 'ਤੇ ਬਿਜਲੀ ਤਾਂ ਹੁੰਦੀ ਨਹੀਂ ਸੀ, ਕੋਈ ਪੱਖਾ ਨਹੀਂ ਹੁੰਦਾ ਸੀ, ਕੁਛ ਨਹੀਂ ਹੁੰਦਾ ਸੀ।
ਜੀ। ਜੀ।
ਅਤੇ ਇਹ ਉੱਪਰ ਚੁਬਾਰੇ ਬਣੇ ਸੀ ਅਤੇ ਦਰਵਾਜ਼ਾ ਹਵਾਦਾਰ ਬਣਿਆ ਸੀ ਅਤੇ ਇੱਥੇ ਉਹਨਾਂ ਦੇ ਠਹਿਰਨ ਦਾ ਪ੍ਰਬੰਧ ਕੀਤਾ ਹੋਇਆ ਸੀ। ਇਸ ਕਰਕੇ ਉਹਨਾਂ ਨੇ ਉਸ ਟਾਈਮ 'ਤੇ ਹਵੇਲੀ ਬਣਾਈ ਸੀ ਇਹ।
ਇਹ ਹਵੇਲੀ ਨੂੰ ਸਰ ਕਿੰਨੇ ਕੁ ਸਾਲ ਹੋ ਗਏ, ਅੰਦਾਜ਼ਾ ਤੁਹਾਡੇ ਮੁਤਾਬਕ ਕਿੰਨੇ ਸਾਲ ਹੋ ਗਏ?
ਇਹ ਜੀ ਸੰਨ 1856 ਈਸਵੀ 'ਚ ਬਣੀ ਹਵੇਲੀ, ਹਾਂਜੀ, ਜੈਲਦਾਰ ਸਾਹਿਬ ਨੇ ਬਣਾਈ।
ਜੀ, ਬਹੁਤ ਸਾਲ ਹੋ ਗਏ ਸੀ ਜੀ।
ਇਹ ਚੂਨੇ 'ਚ ਬਣੀ ਸਾਰੀ ਹਵੇਲੀ।
ਜੀ, ਬਹੁਤ ਬਹੁਤ ਮਿਹਰਬਾਨੀ ਸਰ ਤੁਹਾਡੀ।
ਠੀਕ ਹੈ ਬਾਈ ਜੀ।
ਠੀਕ। ਦੇਖੋਗੇ ਜੀ ਕਿਸ ਤਰ੍ਹਾਂ ਇਹ ਲੱਕੜ ਦੀਆਂ ਛੱਤਾਂ ਹੈ। ਅਜੇ ਵੀ ਜੋ ਛੱਤ ਹੈ ਲੱਕੜ ਦੇ ਬਾਲੇ ਤੇ ਲੱਕੜ ਦੀਆਂ ਫੱਟੀਆਂ ਹੈ। ਇਹ ਜੋ ਮੀਨਾਕਾਰੀ ਦੇਖੋ, ਇਹ ਦੋ ਦੋ ਇੱਟ ਦੀ ਕੰਧ ਹੈ, ਮੀਨਾਕਾਰੀ ਕੀਤੀ ਹੋਈ ਹੈ, ਇਹ ਡਾਟ ਲੱਗੀ ਹੋਈ ਹੈ।
ਲੱਗ ਕੇ ਬਣੀ ਹੋਈ ਹੈ। ਇੱਥੇ ਕਾਰਾਂ ਦੀ ਪਾਰਕਿੰਗ ਕੀਤੀ ਹੈ। ਇਹ ਪਹਿਲਾਂ ਆਹ ਦੋ ਪੁਰਾਣੇ ਦਰਵਾਜ਼ੇ ਹੁੰਦੇ ਸੀਗੇ। ਹੁਣ ਇਹ ਹਵੇਲੀ ਜਿਵੇਂ ਜਿਵੇਂ ਮਗਰ ਅੱਗੇ ਹਵੇਲੀ ਨਵੀਂ ਪਾ ਰਹੀ ਹੈ ਤਾਂ ਇਹ ਉੱਚੀ ਹੋ ਗਈ ਹੈ।
ਫਰੰਟ ਵਿਊ ਲੈ ਲਿਆ।
ਇਸ ਤੋਂ ਇਹਨਾਂ ਨੇ ਜੋ ਅੱਗੇ ਆਪਣੀ ਹਵੇਲੀ ਪਾਈ ਹੋਈ ਹੈ, ਇਹ ਇੱਥੋਂ ਉੱਚੀ ਹੋ ਕੇ ਪਾਈ ਹੈ। ਇਹ ਇਹਨਾਂ ਦੀ ਬਾਈ ਜੀ ਦੀ ਜੋ ਦੱਸਦੇ ਹਨ, ਇਹਨਾਂ ਦੀ ਨਵੀਂ ਕੋਠੀ ਹੈ। ਇਹ ਦੇਖੋ ਜੋ ਦਰਵਾਜ਼ੇ ਦੇ ਉੱਪਰ ਫੱਟੀਆਂ ਦੇ ਵਿੱਚ ਸੁਰਾਖ ਕਰਕੇ ਡਿਜ਼ਾਈਨ ਬਣਾਇਆ ਹੋਇਆ ਹੈ। ਲੱਕੜ ਦੀਆਂ ਛੱਤਾਂ ਹਨ। ਇਹਦੇ ਥੱਲੇ ਅਸੀਂ ਖੜ੍ਹੇ ਹਾਂ, ਅੱਧਾ ਪੌਣਾ ਘੰਟਾ ਹੋ ਗਿਆ ਸਾਨੂੰ ਇੱਥੇ ਬੈਠਿਆਂ ਨੂੰ ਅਤੇ ਬਹੁਤ ਹੀ ਠੰਡੀ ਜਗ੍ਹਾ ਹੈ, ਜਸਟ ਜਿਵੇਂ ਏਸੀ ਹੁਣੇ ਬੰਦ ਕੀਤਾ ਹੋਵੇ। ਇਹ ਦੇਖੋ ਜਿੱਥੇ ਮੇਨ ਛੱਤ ਹੈ, ਇੱਥੇ ਇਹਨਾਂ ਨੇ ਜੋ ਕਾਰੀਗਰ ਆ ਉਸਨੇ ਸੁਰਾਖ ਕੱਢ ਕੇ ਇਸ ਦੇ ਵਿੱਚ ਡਿਜ਼ਾਈਨ ਬਣਾਇਆ ਹੋਇਆ ਹੈ। ਛੱਤਾਂ ਹੁਣ ਵੀ 2-3 ਵਾਰੀ ਉੱਚੀ ਹੋ ਗਈਆਂ, ਬਾਈ ਜੀ ਦੱਸਦੇ ਹਨ ਹੁਣ ਵੀ ਛੱਤਾਂ 15-20 ਫੁੱਟ ਉੱਚੀਆਂ ਹਨ। ਇਹ ਇਹਨੂੰ ਟੀਪ ਦੁਬਾਰਾ ਕੀਤੀ ਗਈ ਹੈ ਸਾਰੀ। ਇਹ ਦੇਖੋ ਜੋ ਡਾਟ ਦੇ ਉੱਪਰ ਮੀਨਾਕਾਰੀ ਹੱਥ ਨਾਲ ਕੀਤੀ ਹੋਈ ਹੈ। ਇਹ ਜੋ ਪੁਰਾਣਾ ਦਰਵਾਜ਼ਾ ਸੀ ਲੰਘਣ ਦੇ ਲਈ, ਪਰ ਹੁਣ ਬਾਈ ਜੀ ਦੱਸਦੇ ਹਨ ਇਹ ਦਰਵਾਜ਼ੇ ਦੁਬਾਰਾ ਬਣਾਇਆ ਗਿਆ ਹੈ ਕਿਉਂਕਿ ਇਹਨਾਂ ਨੇ ਪਿੱਛੇ ਰਹਿਣ ਦੇ ਲਈ ਆਪਣੀ ਨਵੀਂ ਕੋਠੀ ਬਣਾ ਰਹੇ ਹਨ। ਇਹ ਇਹਨਾਂ ਦੀਆਂ ਕਾਰਾਂ, ਗੱਡੀਆਂ ਵਗੈਰਾ ਖੜ੍ਹੀਆਂ ਹਨ ਅਤੇ ਇਹ ਜੋ ਹੈ ਹਵੇਲੀ ਦੇ ਵਿੱਚ ਮੀਨਾਕਾਰੀ ਹੱਥ ਨਾਲ ਬੁਰਸ਼ ਨਾਲ ਕੀਤੀ ਗਈ ਹੈ। ਬਹੁਤ ਹੀ ਵਧੀਆ ਸਿਵਲ ਇੰਜੀਨੀਅਰਿੰਗ। ਹੁਣ ਆਪਾਂ ਏਸੀ ਅਤੇ ਗੱਡੀਆਂ ਦੀ ਜੋ ਤਪਸ਼ ਦੇ ਕਾਰਨ ਸਾਰਾ ਦਿਨ ਤਪ ਰਹੇ ਹਾਂ, ਇੰਨੀ ਗਰਮੀ ਆ, ਪਰ ਇਸ ਦੇ ਥੱਲੇ ਬੈਠਿਆਂ ਹੁਣ ਇਹ ਕਈ ਥਾਵਾਂ 'ਤੇ ਤੇੜਾਂ ਵੀ ਆ ਚੁੱਕੀਆਂ ਹਨ, ਪਰ ਇਹਨਾਂ ਨੇ ਆਪਦੇ ਪੁਰਖਿਆਂ ਦੀ ਜੋ ਜਾਇਦਾਦ ਆ, ਨਿਸ਼ਾਨੀ, ਉਸ ਨੂੰ ਸੰਭਾਲ ਕੇ ਰੱਖਿਆ ਹੈ। ਸਾਡਾ ਬੜੇ ਚਿਰ ਦਾ ਦਿਲ ਕਰਦਾ ਸੀ ਕਿ ਇਹ ਹਵੇਲੀ ਦੇਖਣ ਦੇ ਲਈ। ਜਿਸ ਤਰ੍ਹਾਂ ਦੋਸਤੋ ਤੁਸੀਂ ਜਾਣਦੇ ਹੋ, ਅਸੀਂ ਜਿੰਨੀਆਂ ਵੀ ਡੈਸਟੀਨੇਸ਼ਨਾਂ ਤੁਹਾਨੂੰ ਦਿਖਾਉਣੇ ਹਨ, ਅਸੀਂ ਸਾਈਕਲ ਉੱਪਰ ਆਉਂਦੇ ਹਾਂ, ਸਾਈਕਲ ਰਾਈਡਰ। ਮੈਂ cycle rider doctor Harbhagwan Singh Harry, Shri Muktsar Sahib ਤੋਂ, ਅਤੇ ਤੁਹਾਡੇ ਵੀਰ ਦਾ ਜੋ ਚੈਨਲ ਹੈ SUNRISE Way for good health. ਸੋ ਕਿਰਪਾ ਕਰਕੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਕਰੋ ਤਾਂ ਜੋ ਤੁਹਾਡੇ ਵੀਰ ਦਾ ਚੈਨਲ ਮੋਨੋਟਾਈਜ਼ਰ ਹੋਵੇ ਅਤੇ ਤੁਹਾਨੂੰ ਅਸੀਂ ਹੋਰ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਦਿਖਾਈਆਂ ਜਾਣ। ਇੱਕ ਵਾਰ ਫਿਰ ਆਪ ਦਾ ਸਭ ਵੀਡੀਓ ਦੇਖਣ ਦੇ ਲਈ, ਲਾਈਕ ਕਰਨ ਦੇ ਲਈ, ਕਮੈਂਟ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ। ਇੰਨੀ ਪੁਰਾਣੀ ਵਿਰਾਸਤ ਆ, ਅਸੀਂ ਅੱਜ ਕੱਲ੍ਹ ਆਪਣੇ ਨਵੇਂ ਰੈਨੋਵੇਟ ਕਰਨ ਦੇ ਚੱਕਰ ਦੇ ਵਿੱਚ ਪੁਰਖਿਆਂ ਦੀ ਜੋ ਜਾਇਦਾਦ ਆ ਉਹਨੂੰ ਸੰਭਾਲ ਨਹੀਂ ਸਕਦੇ, ਪਰ ਇਹ ਦੇਖੋ ਬਾਈ ਜੀ ਨੇ ਕਿੰਨੇ ਸਾਲਾਂ ਤੋਂ ਸੰਭਾਲ ਕੇ ਰੱਖੀ ਹੋਈ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੰਤ ਦੇ ਵਿੱਚ ਸਭ ਦਾ ਧੰਨਵਾਦ ਕਰਦਾ ਹੋਇਆ ਤੁਹਾਡੇ ਤੋਂ ਇਜਾਜ਼ਤ ਲੈਂਦਾ ਹੈ। ਧੰਨਵਾਦ।